ਭਾਰਤ ਜਾ ਕੇ ਮੈਂ ਬੱਚਿਆਂ ਨੂੰ ਵੀ ਦੱਸਾਂਗਾ ਕਿ ਪਾਕਿਸਤਾਨੀ ਕਿੱਦਾਂ ਦੇ ਲੋਕ ਨੇ ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਤਬੀਅਤ ਸਿਹਤ ਮਿਜ਼ਾਜ ਕਿੱਦਾਂ ਤੁਹਾਡੇ ਸਭ ਵਧੀਆ ਜੇ ਵੀਰੋ ਭਾਰਤ ਪੰਜਾਬ ਤੋਂ ਆਏ ਹੋਏ ਇੱਕ ਸਿੱਖ ਵੀਰ ਨੇ ਪਾਕਿਸਤਾਨੀਆਂ ਦੀ ਬਹੁਤ ਤਾਰੀਫ਼ ਕੀਤੀ ਆ ਉਹ ਤਾਰੀਫ਼ ਕਿਹੜੀ ਕੀਤੀ ਆ ਸੋ ਪਹਿਲੇ ਤੇ ਆਪਾਂ ਵੀਡੀਓ ਦੇਖਨੇ ਆ ਫਿਰ ਕਰਾਂਗੇ ਵੀਡੀਓ ਦੇ ਬਾਰੇ ਗੱਲਬਾਤ ਬੱਚੇ ਬੱਚੋ ਨੂੰ ਬਤਾਉਂਗਾ ਕਿ ਪਾਕਿਸਤਾਨ ਕੋ ਜਿਸ ਤਰੀਕੇ ਨਾਲ ਆਪ ਸੋਚਤੇ ਵੈਸਾ ਨਹੀਂ ਹੈ ਉहां की ਆਵਾਮ जो है आपके लिए बहुत हमदर्दी और प्यार रख मेरे मन में एक तमन्ना थी कि पाकिस्तान आऊं और जो मैं यहाँ से चीज लेके जा रहा हूँ वो ये है कि जो है यहाँ की आवाम इतनी मोहब्बत वाली है इतनी मोहब्बत वाली है मैं यकीन के साथ कह सकता हूँ कि ऐसा कहीं और नहीं मिल सकता मैं दिल्ली के पास गाज़ियाबाद से आया हूँ जोगिंदर सिंह मेरा नाम है और मैं पाकिस्तान आज पहली दफ़ा से आया हूँ अच्छा। मेरे जो बुजुर्ग थे वो पाकिस्तान से गए थे मियाँ वाली से दुल्ला वाला से अच्छा और पहली दफ़ा मेरा आज यहाँ पे आना हुआ मेरे जो बुजुर्ग बताते थे मेरे को वो मेरे मन में एक तमन्ना थी कि पाकिस्तान आऊँ गुरु नानक देव जी के दर्शनों के लिए इन्होंने मेरे को बुलाया और जो मैं यहाँ से चीज लेके जा रहा हूँ वो ये है कि जो है यहाँ की आवाम इतनी मोहब्बत वाली है इतनी मोहब्बत वाली है मैं यकीन के साथ कह सकता हूँ कि ऐसा कहीं और नहीं मिल सकता जितना ये वहाँ के लोगों को प्यार करते हैं और जितना इन्होंने हमारे को यहाँ पे एहतराम किया वेलकम किया ये जो है काबिल तारीफ़ है नहीं मिलता कहीं पे भी ये तोहफ़ा मैं लेके जा रहा हूँ और वहाँ पर अपने यारों को दोस्तों को मित्रों को बच्चे बच्चों को बताऊँगा कि पाकिस्तान को जिस तरीके से आप सोचते हैं वैसा नहीं है वहाँ की आवाम ਯੋ ਹੈ ਆਪਕੇ ਲਈ ਬਹੁਤ ਹਮਦਰਦੀ ਔਰ ਪਿਆਰ ਰੱਖਦੀ। ਅੱਛਾ ਇਸ ਐਸ ਸੋਨੇ ਮੌਕੇ ਦੇ ਉੱਤੇ ਤੁਸੀਂ ਕੋਈ ਚੰਗੀ ਗੱਲ ਦਾ ਕੋਈ ਜਿਹੜਾ ਗੀਤ ਹੁੰਦਾ ਹੈ, ਗਾਣਾ ਕੋਈ ਅੱਛਾ ਪਿਆਰ ਵਾਲਾ ਉਹ ਥੋੜਾ ਜਿਹਾ ਗੁੰਗਣਾਓ ਜੀ। ਪਿਆਰ ਵਾਲਾ ਕਿਹੜਾ ਗਾਣਾ ਕੋਈ ਪਿਆਰ ਵਾਲਾ, ਮੁਹੱਬਤ ਵਾਲਾ। ਜੁੱਤੀ ਕਸੂਰੀ ਪੈਰੀ ਨਾ ਪੂਰੀ। ਓਏ ਹਾਏ ਹਾਏ ਯਾਰ ਰੱਬਾ ਸਾਨੂੰ ਟੁਰਨਾ ਪਿਆ। ਹਾਏ ਓ ਸਭ ਨੂੰ ਟੁਰਨਾ ਪਿਆ। ਜੁੱਤੀ ਕਸੂਰੀ ਪੈਰੀ ਨਾ ਪੂਰੀ ਹਾਇਓ ਰੱਬਾ ਸਾਨੂੰ ਟੁਰਨਾ ਪਿਆ ਹਾਇਓ ਸਾਨੂੰ ਟੁਰਨਾ ਪਿਆ ਅਬ ਆਪ ਸਮਝ ਗਏ ਹੋਗੇ ਅਬ ਆਪ ਸਮਝ ਗਏ ਹੋਗੇ ਕਹਾਂ ਸੇ ਇਹ ਕਹਾਂ ਪਰ ਬਾਤ ਜਾ ਰਹੀ ਹੈ ਚਲੋ ਅੱਛੀ ਗੱਲ ਹੈ ਸਮਝਾਂਗੇ ਬੈਠ ਕੇ ਜੀ ਆਪ ਸੀ ਪਹਿਲੀ ਵਾਰ ਆਏ ਆ ਬਹੁਤ ਅੱਛਾ ਲੱਗਾ ਹੈ ਆਪ ਕੋ ਮਿਲ ਕੇ ਸਭ ਨੂੰ ਅੱਛਾ ਲੱਗਾ ਹੈ ਗੁਰਦੁਆਰੇ ਮਹਾਰਾਜ ਦਾ ਤੀਰਥ ਜਾਤਰਾ ਕੀਤਾ ਬਹੁਤ ਮਜ਼ਾ ਆਇਆ ਤੋ ਇਹ ਬੜੇ ਅੱਛੇ ਲਗੇ ਸਾਰਾ ਪਰਿਵਾਰ ਅੱਛਾ ਲੱਗਾ ਅਗੇ ਆਪਾਂ ਸਭੀ ਇਕੱਠੇ ਰਹਤੇ ਹੁਣ ਆਪਰ ਨੂੰ ਲੱਗ ਲੱਗ ਕਰ ਤਾ ਤੇ ਬਹੁਤ ਜਿਆਦਾ ਆਉਂਦੀ ਐ ਕਿ ਪਿਛਲੇ ਆਪਣੇ ਸਾਰੇ ਦੱਸਦੇ ਹੁੰਦੇ ਸੀ ਪਿਆ ਆਪਾਂ ਇਕੱਠਾ ਰਹਿੰਦੇ ਨਹੀਂ ਕਿ ਜਗ੍ਹਾ ਤੇ ਰਹਿੰਦੇ ਨੇ ਹਾਂ ਵਾਹ ਵਾਹ ਇਹ ਤਾਂ ਆਪਣੀ ਪੁਰਾਣੀ ਔਰ ਮਜ਼ੇ ਮਜ਼ੇ ਕੀ ਬਾਤਾਂ ਕਰ ਰਹੇ ਆਂ ਆਪਕੋ ਵੀ ਕੋਈ ਪੁਰਾਣੀ ਬਾਤਾਂ ਯਹਾਂ ਯਾਦ ਆਤੀਆਂ ਪਾਕਿਸਤਾਨ ਆ ਕੇ ਬਿਲਕੁਲ ਬਹੁਤ ਗੱਲਾਂ ਯਾਦ ਆਉਂਦੀਆਂ ਨੇ ਜਿਹੜੇ ਸਾਡੇ ਬਜ਼ੁਰਗ ਦੱਸਦੇ ਸਨ ਉਹ ਗੱਲਾਂ ਯਾਦ ਆਉਂਦੀਆਂ ਨੇ ਉਈ ਅਸੀਂ ਉਹੀ ਚੀਜ਼ ਜਿਹੜੀ ਆਪਣੀ ਮਿੱਟੀ ਦੀ ਖੁਸ਼ਬੂ ਹੈ ਉਹਦੇ ਵਾਸਤੇ ਆਏ ਆ ਵਾਹ ਵਾਹ ਜਿਹੜੀ ਸਾਡੀ ਮਿੱਟੀ ਦੀ ਖੁਸ਼ਬੂ ਹੈ ਅਸੀਂ ਉਹਨੂੰ ਸਲਾਮ ਕਰਨ ਨੂੰ ਆਏ ਆ ਤੇ ਆਪਣੇ ਪੁਰਖਾਂ ਦੀ ਗੁਰੂਆਂ ਦੀ ਪੀਰਾਂ ਦੀ ਧਰਤੀ ਨੂੰ ਅਸੀਂ ਚੁੰਮਣ ਨੂੰ ਆਏ ਆ ਵਾਹ ਤੇ ਤਾਂ ਕਿ ਜਿਹੜਾ ਸਾਡਾ ਮਾਨੇ ਸਕੂਨ ਮਿਲ ਸਕੇ ਅਸੀਂ ਪਾਕਿਸਤਾਨ ਦੀ ਆਵਾਮ ਦਾ ਅਤੇ ਸਰਕਾਰ ਦਾ ਵੀ ਧੰਨਵਾਦ ਕਰਦੇ ਆ ਤੇ ਪੀਜੀਸੀ ਜਿਹੜੀ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ रमेश सिंह जी अरोड़ा विशेष तौर पे उन अदनों धन्यवाद है और बहुत अच्छे इंतजाम बहुत अच्छे बहुत अच्छे चले हमारी बहन ये बताएं कि आप आए हैं तो आप उर्दू बोलते हैं पंजाबी बोलते पंजाबी, हैं कौन-कौन सी زبان बोलते हैं पंजाबी भाई है गुरु जी का खालसा भाई गुरु जी की फतेह आपा इंडिया तो हरियाणा तो आए होया ते साडा अपना जदा जथा आया होया 152 मेंबर ने ये सानू पाकिस्तान आके बहुत बढ़िया लग गया ਮੈਂ ਅੱਥੇ ਦੀ ਮੈਨੇਜਮੈਂਟ ਜੋ ਸਿਕਿਉਰਿਟੀ ਸਾਨੂੰ ਮਿਲੀ ਹੋਈ ਹੈ ਮਤਲਬ ਕਿ 올 ਰੌਂਡ ਜੋ ਵੀ ਸੀ ਸਾਰਾ ਲੰਗਰ ਦਾ ਅਰੇਂਜਮੈਂਟ ਰਹਿਣ ਦਾ ਅਰੇਂਜਮੈਂਟ ਟੋਟਲੀ ਸਭ ਵਧੀਆ ਸੀ ਤੇ ਤੁਸੀਂ ਸਮਝੋਤਾ ਐਕਸਪ੍ਰੈਸ ਔਰ ਜਿਹੜੀ ਸਪੈਸ਼ਲ ਟ੍ਰੇਨ ਉਹਦੇ ਤੇ ਆਏ ਹੋ ਜਾਂ ਫੈਦਲ ਚੱਲ ਕੇ ਆਏ ਨਹੀਂ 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 ਸਾਡੇ ਸਪੈਸ਼ਲ ਰੇਂਜ ਰੇਂਜ ਚਾਹੀਏ ਸੀ ਰੇਂਜ ਚਾਹੀਏ ਉਹਦੀ ਚਾਹੀਓ ਉਹ ਜਿਹੜੀ ਸਮਝੋ ਟੈਕਸਪ੍ਰੈਸ ਬੰਦ ਹੋ ਗਈਏ ਤੁਸੀਂ ਕੀ ਸਮਝੋ ਸਮਝੋ ਟੈਕਸਪ੍ਰੈਸ ਚੱਲਨੀ ਚਾਹੀਦੀ ਹੈ ਖੁੱਲਨੀ ਚਾਹੀਦੀ ਹੈ ਕਿਉਂਕਿ ਹਰ ਇੱਕ ਦਾ ਮੇਨ ਦਿਲ ਹੁੰਦਾ ਕਿ ਆਪਣਾ ਅਸੀਂ ਆਪਣੇ ਪਛੋਕਰ ਜਾ ਕੇ ਦੇਖੀਏ ਹੁਣ ਮੈਂ ਵੀ ਆਪਣੇ ਪਛੋਕਰ ਜਾ ਕੇ ਖੜੀ ਆ ਅੱਜ ਆਪਣੇ ਗੁਰੂਆਂ ਦੀ ਧਰਤੀ ਸਾਡਾ ਪਛੋਕਰ ਜਿਹੜਾ ਬਜ਼ੁਰਗ ਆ ਇੱਥੋਂ ਗਏ ਹੋਏ ਆ ਤੇ ਸਾਡੇ ਦਿਲ 'ਚ ਵੀ ਹੈਗਾ ਕਿ ਆਪਾਂ ਉਹ ਘਰ ਦੇਖੀਏ ਜਿੱਥੇ ਸਾਡੇ ਬਜ਼ੁਰਗ ਰਹਿ ਕੇ ਗਏ ਆ ਉਹ ਧਰਤੀ ਦੇ ਆਪਣੇ ਜਿੱਥੇ ਸਾਡੇ ਗੁਰੂ ਗੋਸਾਈ ਬਾਣਾ ਤੇ ਹੋ ਕੇ ਗਿਆ ਤੇ ਸਾਨੂੰ ਵੀ ਮਨ ਚ ਚਾਹ ਹੈਗਾ ਕਿ ਆ ਚੀਜ਼ਾਂ ਜਿਹੜੀਆਂ ਨੇ ਹਰ ਇੱਕ ਲਈ ਹੋਣ ਨਾ ਕਿ ਕੋਈ ਗਿਨਿਆ ਚੁਨਿਆ ਹੀ ਪਾਕਿਸਤਾਨ ਆ ਸਕੇ ਵੀ ਹਰ ਇੱਕ ਨੂੰ ਇੱਥੇ ਆਉਣ ਦਾ ਮੌਕਾ ਮਿਲੇ ਯਕੀਨ ਜਾਨੋ ਆਏ ਦਿਨ ਕੋਈ ਨਾ ਕੋਈ ਨਵੀਂ ਤੋਂ ਨਵੀਂ ਵੀਡੀਓ ਵਾਇਰਲ ਹੁੰਦੀ ਰਹਿੰਦੀ ਆ ਸੋਸ਼ਲ ਮੀਡੀਆ ਦੇ ਉੱਤੇ ਤੁਹਾਨੂੰ ਪਤਾ ਕਿ ਸੋਸ਼ਲ ਮੀਡੀਆ ਦਾ ਦੌਰ ਆ ਪਹਿਲੇ ਤੇ ਹੁੰਦਾ ਸੀ ਵੀ ਜਿਹੜੇ ਸੰਤਾਂ ਦਾ ਪਿਆਰ ਦਿਲ ਦੇ ਵਿੱਚ ਸੀ ਉਹ ਦਿਲ ਦੇ ਵਿੱਚ ਹੀ ਰਹਿ ਜਾਂਦਾ ਸੀ ਪਰ ਜਦੋਂ ਦਾ ਇਹ ਸੋਸ਼ਲ ਮੀਡੀਆ ਦਾ ਦੌਰ ਆਇਆ YouTube ਦਾ ਪਲੇਟਫਾਰਮ ਆਇਆ ਇੰਟਰਨੈਟ ਦਾ ਪਲੇਟਫਾਰਮ ਆਇਆ ਹਰ ਇੱਕ ਹਰ ਇੱਕ ਵਿਅਕਤੀ ਦੀ ਹਰ ਇੱਕ ਇਨਸਾਨ ਦੀ ਜਿਹੜੀ ਦਿਲ ਦੀ ਗੱਲ ਹੈ ਨਾ ਉਹ ਬਾਹਰ ਨਿਕਲਦੀ ਆ ਹੁਣ ਜਿੱਦਾਂ ਕਿ ਉਹ ਸਿੱਖ ਵੀਰ ਨੇ ਕਿਹਾ ਹੈ ਕਿ ਮੈਂ ਉੱਥੇ ਜਾ ਕੇ ਪੰਜਾਬ ਚੜ੍ਹਦੇ ਪੰਜਾਬ ਜਾ ਕੇ ਬੱਚੇ ਬੱਚੇ ਨੂੰ ਇਹ ਗੱਲ ਦੱਸਾਂਗਾ ਵੀ ਤੁਸੀਂ ਪਾਕਿਸਤਾਨ ਦੇ ਮਤਲਕ ਯਾਨੀ ਕਿ ਲੈਂਦੇ ਪੰਜਾਬੀਆਂ ਦੇ ਮਤਲਕ ਸੋਚਦੇ ਹੋ ਨਾ ਵੀ ਤੁਹਾਨੂੰ ਜਿੱਦਾਂ ਹੁਣ ਫਿਲਮਾਂ 'ਚ ਦੱਸਿਆ ਜਾਂਦਾ ਜਿੱਦਾਂ ਅਸਣੀ ਭਾਜੀ ਹਾਲਾਂਕਿ ਸਿੱਖ ਸਰਦਾਰ ਨੇ ਇਦਾਂ ਉਹਨੂੰ ਕਰਨਾ ਨਹੀਂ ਚਾਹੀਦਾ ਇੱਕ ਸਰਦਾਰ ਹੋਣ ਦੇ ਨਾਤੇ ਫਿਰ ਵੀ ਇਹ ਪਾਕਿਸਤਾਨ ਦੇ ਖਿਲਾਫ ਪੁੱਟੀਆਂ ਸਿੱਧੀਆਂ ਫਿਲਮਾਂ ਬਣਾਉਂਦੇ ਨੇ ਬਲਕਿ ਉਹਨਾਂ ਦਾ ਵੀ ਕੋਈ ਕਸੂਰ ਨਹੀਂ ਉੱਥੋਂ ਦੇ ਡਾਇਰੈਕਟਰ ਹੀ ਆਏ ਨੇ ਬਲਕਿ ਉਹਨਾਂ ਨੂੰ ਜਿੱਦਾਂ ਦਾ ਕੰਮ ਮਿਲਦਾ ਖੈਰ ਉਹ ਕਰਦੇ ਨੇ ਲੇਕਿਨ ਸਾਡੇ ਜਿਹੜੇ ਯਾਨੀ ਕਿ ਸਣੀ ਬਾਜੀ ਦੇ ਜਿਹੜੇ ਵਾਲਦ ਸਾਹਿਬ ਸਨ ਨਾ ਦਮਿੰਦਰ ਸਾਹਿਬ ਉਹ ਸਾਡੇ ਪਾਕਿਸਤਾਨ ਦੇ ਬਹੁਤ ਹੀ ਵੱਡੇ ਇੱਕ ਲੁੱਕ ਫਨਕਾਰ ਆਲਮ ਲੋਹਾਰ ਸਾਹਿਬ ਦੇ ਬਹੁਤ ਵੱਡੇ ਫੈਨਸ ਹਨ ਅਮਿਤਾਬ ਸਾਹਿਬ ਉਹ ਵੀ ਬੜੇ ਵੱਡੇ ਫੈਨਸ ਹਨ ਯਾਨੀ ਕਿ ਤੁਸੀਂ ਬਾਲੀਵੁੱਡ ਦੇ ਕਿਸੇ ਵੀ ਐਕਟਰ ਦੀ ਗੱਲ ਕਰੋਗੇ ਨਾ ਤੇ ਸਾਡੇ ਲੈਂਦੇ ਪੰਜਾਬ ਪਾਕਿਸਤਾਨ ਦੇ ਬਲਕੇ ਸਾਡੇ ਦੋਨਾਂ ਪੰਜਾਬਾਂ ਦੇ ਕਿਉਂਕਿ ਪੰਜਾਬ ਇੱਕ ਹੀ ਆ ਉਹ ਚੜਦਾ ਹੋਵੇ ਜਿਆ ਲੈਂਦਾ ਹੋਵੇ ਗੱਲ ਕਰਨ ਦਾ ਇਨ ਸ਼ੋਰਟ ਮਕਸਦ ਇਹ ਆ ਕਿ ਮੁਹੱਬਤਾਂ ਬिखरਦੀਆਂ ਨੇ ਮੁਹੱਬਤਾਂ ਨਜ਼ਰ ਆਉਂਦੀਆਂ ਨੇ ਇੰਨਾ ਅੱਛਾ ਪੰਜਾਬ ਹੈ ਸਾਡਾ ਇੰਨੀ ਅੱਛੀ ਸੰਗਤ ਹੈ ਸਾਡੀ ਫਿਰ ਲੋਕ ਸਾਨੂੰ ਕਹਿੰਦੇ ਨੇ ਵੀ ਪਾਕਿਸਤਾਨ ਇੰਜ ਪਾਕਿਸਤਾਨ ਉੰਜ ਜਿੱਦਾਂ ਸਿੱਖ ਵੀਰ ਪਾਕਿਸਤਾਨ ਦੇ ਵਿੱਚ ਆ ਇਹਨੇ ਮੈਂ ਤਮਾਮ ਇੰਡੀਅਨ ਸਿੱਖ ਵੀਰਾਂ ਨੂੰ ਕਹਿਣਾ ਚਾਹਨਾ ਵਾਂ ਮੈਂ ਇੱਕ ਮੁਸਲਮਾਨ ਹੋਣ ਦੇ ਨਾਤੇ ਇੱਕ ਪਾਕਿਸਤਾਨੀ ਹੋਣ ਦੇ ਨਾਤੇ ਇਹ ਪੈਗਾਮ ਦੇਣਾ ਚਾਹਨਾ ਵਾਂ ਵੀ ਥੋੜਾ ਜਿਹਾ ਟਾਈਮ ਥੋੜਾ ਜਿਹਾ ਟਾਈਮ ਕੱਢ ਕੇ ਇੱਕ ਵਾਰੀ ਪਾਕਿਸਤਾਨ ਵਿਜ਼ਿਟ ਕਰੋ ਸਾਡਾ ਲਾਹੌਰ ਵਿਜ਼ਿਟ ਕਰੋ اسلامਾਬਾਦ ਵਿਜ਼ਿਟ ਕਰੋ ਯਕੀਨ ਮੰਨੋ ਤੁਹਾਨੂੰ ਖੁਦ ਇਹ ਰਿਅਲਾਈਜ਼ ਹੋਏਗਾ ਕਿ ਵਾਕਈ ਪਾਕਿਸਤਾਨ ਪਾਕਿਸਤਾਨੀ ਹੈ ਇੱਥੋਂ ਦੀ ਮੁਹੱਬਤ ਬਾ ਕਮਾਲ ਹੈ ਜਿਵੇਂ ਕਿ ਵੀਰ ਜੀ ਹੋਰਾਂ ਨੇ ਕਿਹਾ ਕਿ ਬਾਲੀਵੁੱਡ ਵਾਲੇ ਆਏ ਦੇਣ ਪਾਕਿਸਤਾਨ ਦੇ ਖਿਲਾਫ ਵੀਡੀਓ ਬਣਾਉਂਦੇ ਰਹਿੰਦੇ ਨੇ ਫਿਲਮਾਂ ਬਣਾਉਂਦੇ ਰਹਿੰਦੇ ਨੇ ਲੇਕਿਨ ਵੇਖੋ ਕਿ ਇਹ ਸਾਡੇ ਪੰਜਾਬੀ ਵੀਰ ਪੰਜਾਬੀ ਫਿਲਮਾਂ ਕਿਉਂ ਨਹੀਂ ਸਾਡੇ ਪਾਕਿਸਤਾਨ ਦੇ ਖਿਲਾਫ ਬੰਦੀ ਹੈ ਉਹਦੀ ਕੀ ਵਜ੍ਹਾ ਹੈ ਉਹਦੀ ਵਜ੍ਹਾ ਇਹ ਆ ਕਿ ਜਿੰਨੇ ਵੀ ਫਨਕਾਰ ਨੇ ਪੰਜਾਬ ਦੇ ਪੰਜਾਬੀ ਬੋਲਣ ਵਾਲੇ ਉਹ ਸਾਰੇ ਦੇ ਇਥੇ ਲੈਂਦੇ ਪੰਜਾਬ ਹੋ ਕੇ ਗਏ ਨੇ ਪਾਕਿਸਤਾਨ ਹੋ ਕੇ ਗਏ ਨੇ ਇਦਾਂ ਹੀ ਗੱਲ ਉਹਨਾਂ ਨੂੰ ਇੱਧਰ ਦੇ ਮਾਹੌਲ ਦਾ ਪਤਾ ਹੈ ਉਹਨਾਂ ਦਾ ਦਿਮਾਗ ਕੰਮ ਕਰਦਾ ਹੈ ਉਹਨਾਂ ਨੂੰ ਪਤਾ ਹੈ ਕਿ ਸਾਨੂੰ ਇੱਥੇ ਜਾ ਕੇ ਕਿੰਨੀ ਮੁਹੱਬਤ ਮਿਲਦੀ ਹੈ ਇਹ ਜਿਹੜੇ ਬਾਲੀਵੁੱਡ ਵਾਲੇ ਨੇ ਤੇ پاਗਲ ਹੋਏ ਬੇਨੇ ਜਦੋਂ ਵੀਡੀਓ ਵੇਖ ਲੋ ਹਰ ਪਾਸੇ ਪਾਕਿਸਤਾਨ ਦੇ ਖਿਲਾਫ ਆਰ ਮਿਸ਼ਨ ਪਾਕਿਸਤਾਨ ਦੇ ਖਾ ਪਾਕਿਸਤਾਨ ਇਹ ਕਰਦਾ ਪਾਕਿਸਤਾਨ ਉਹ ਕਰਦਾ ਔਰ ਵੀਰ ਜੀ ਉਥੋਂ ਦੀ ਜਿਹੜੀ ਨਿਊਜ਼ ਐਂਕਰ ਨੇ ਉਹ ਵੀ ਨਹੀਂ ਘੱਟ ਕਰਦੇ ਉਹ ਵੀ ਆਏ ਨਾ ਦਿਨ ਮਤਲਬ ਕਿ ਐਡੀ ਕਰ ਉਹ ਤੇ ਅਸੀਂ ਅਸੀਂ ਗੱਲ ਕਰਦੇ ਨਹੀਂ ਕਿ ਮਤਲਬ ਲੈ ਰਬ ਦਾ ਨਾ ਵੇਖੋ ਸਾਡੀ ਵੀਡੀਓ ਵੇਖਣ ਵਾਲੇ ਸਾਰੀ ਪੰਜਾਬੀ ਆਡੀਅੰਸ ਹੈ ਸਾਡੀ ਵੀਡੀਓ ਵੇਖਣ ਵਾਲੀ ਸਾਡੀ ਵੀਡੀਓ ਵੇਖਣ ਵਾਲੇ ਅਸੀਂ ਆਡੀਅੰਸ ਅੱਗੇ ਸਵਾਲ ਕਰਨੇ ਆ ਕਿ ਕੋਈ ਐਸੇ ਪੰਜਾਬੀ ਵੀਰ ਉਹ ਜਿਹੜੇ ਪਾਕਿਸਤਾਨ ਆਏ ਹੋਣ ਤੇ ਉਹਨਾਂ ਦਾ ਐਕਸਪੀਰੀਅੰਸ ਬੁਰਾ ਰਿਹਾ ਹੋਵੇ ਸਾਨੂੰ ਕਮੈਂਟ ਬਾਕਸ ਵਿੱਚ ਦੱਸੋ ਕਿ ਜੀ ਅਸੀਂ ਪਾਕਿਸਤਾਨ ਆਏ ਹਾਂ ਜੀ ਉੱਥੇ ਤੇ ਜੀ دہشت گردਾਂ ਦਾ ਮਾਹੌਲ ਹੈ ਜੀ ਉੱਥੇ ਤੇ ਜਾਨ ਨਹੀਂ ਦਿੰਦੇ ਜੀ ਉੱਥੇ ਤੇ ਸਿੱਖ ਵੀਰਾਂ ਨੂੰ ਬੜਾ ਬੁਰਾ ਭਲਾ ਕਹਿੰਦੇ ਨੇ ਜੀ ਜੀ ਉਧਰੋਂ ਆਏ ਗਏ ਪੰਜਾਬੀ ਅਦਾਕਾਰਾਂ ਨੂੰ ਜੀ ਬੜਾ ਵੇਖੋ ਇੱਥੇ ਪੰਜਾਬ ਦੇ ਵਿੱਚ ਸਾਰੇ ਅਦਾਕਾਰ ਤਕਰੀਬਨ ਮੋਸਟਲੀ ਸਾਰੇ ਅਦਾਕਾਰ ਆ ਕੇ ਜਾ ਚੁੱਕੇ ਨੇ ਤੇ ਹਰ ਅਦਾਕਾਰ ਦੀ ਸੋਸ਼ਲ ਮੀਡੀਆ ਤੇ ਜਿਵੇਂ ਕਿ ਵੀਰ ਜੀ ਹੋਰਾਂ ਨੇ ਕਿਹਾ ਕਿ ਹਕੀਕਤਾਂ ਸੋਸ਼ਲ ਮੀਡੀਆ ਦਾ ਦੌਰ ਹਰ ਬੰਦੇ ਦੇ ਹੱਥ ਮੋਬਾਈਲ ਹੈ ਹਰ ਬੰਦੇ ਦੇ ਹੱਥ ਹਰ ਚੀਜ਼ ਹੈ ਉਹ ਜਿਵੇਂ ਮਰਜ਼ੀ ਉਹਨੂੰ ਐਕਸੈਸ ਕਰ ਸਕਦਾ ਹੈ ਉਨ ਰਿਕਾਰਡ ਮਜੂਰ ਨੇ ਚੀਜ਼ਾਂ ਉਹ ਕਿਸੇ ਨੇ ਉਹਨਾਂ ਕੋ ਕੋ ਗਨ ਪੁਆਇੰਟ ਤੇ ਤੇ ਨਹੀਂ ਨਾ ਰੱਖ ਕੇ ਬੁਲਾ ਲਿਆ ਕਿ ਨਹੀਂ ਨਹੀਂ ਤੂੰ ਕਹਿ ਕੇ ਪਾਕਿਸਤਾਨ ਬੜਾ ਚੰਗਾ ਹੈ ਤੇ ਜੇ ਤੂੰ ਨਾ ਗਿਆ ਤਾਂ ਮੈਂ ਤੈਨੂੰ ਇਹ ਕਰ ਲਾਂ ਵੇਖੋ ਉਹਨਾਂ ਨੇ ਆਪਣੀ ਮਰਜ਼ੀ ਕਿਉਂਕਿ ਉਹਨਾਂ ਵਿਜ਼ਿਟ ਕੀਤਾ ਹੈ ਉਹਨਾਂ ਨੂੰ ਲੋਕ ਇਧਰ ਦੇ ਅੱਛੇ ਲੱਗੇ ਨੇ ਉਹਨਾਂ ਨੂੰ ਮੁਹੱਬਤ ਵਾਲੇ ਲੋਕ ਲੱਗੇ ਨੇ ਤਾਂ ਹੀ ਉਹ ਜਾ ਕੇ ਪਾਕਿਸਤਾਨ ਦੇ ਮੁਹੱਬਤ ਦੇ ਬਾਰੇ ਵੀਡੀਓ ਬਣਾਉਂਦੇ ਨੇ ਸਾਡੇ ਲਹਿੰਦੇ ਪੰਜਾਬ ਦੀ ਮੁਹੱਬਤ ਦੇ ਬਾਰੇ ਸਾਨੂੰ ਉਹਨਾਂ ਦੀ ਅੱਜ ਜਿਹੜੀ ਲੈਂਦੇ ਪੰਜਾਬ ਦੀ ਧਰਤੀ ਏ ਇਹ ਗੁਰੂਆਂ ਦੀ ਧਰਤੀ ਏ ਬੇਸ਼ੱਕ ਉਹਨਾਂ ਦੇ ਸਾਡੇ ਸਿੱਖ ਵੀਰਾਂ ਦੇ ਬਹੁਤ ਜ਼ਿਆਦਾ ਗੁਰਦੁਆਰੇ ਸਾਡੇ ਇੱਥੇ ਲੈਦੇ ਪੰਜਾਬ ਦੇ ਵਿੱਚ ਹੈਗੇ ਨੇ ਉਹਨੇ ਉਧਰ ਨਹੀਂ ਮੇਰੇ ਹਿਸਾਬ ਨਾਲ ਹੋਣੇ ਜਿੰਨੇ ਇਹਨਾਂ ਦੇ ਇੱਧਰ ਰਹਿ ਗਏ ਨੇ ਗੁਰਦੁਆਰੇ ਇਹ ਸਿੱਖ ਵੀਰਾਂ ਦੀ ਗੁਰੂਆਂ ਦੀ ਧਰਤੀ ਏ ਅਸੀਂ ਉਹਨਾਂ ਨੂੰ ਕਦੀ ਨਹੀਂ ਰੋਕ ਸਕਦੇ ਇਧਰ ਆਣ ਤੋਂ ਕਿਉਂਕਿ ਹਰ ਮਜ਼ਬ ਦੇ ਲੋਕਾਂ ਦਾ ਹੱਕ ਹੁੰਦਾ ਹੈ ਉਹਨਾਂ ਦੀ ਇਬਾਦਤ ਗਾਵਾਂ ਤੱਕ ਰਸਾਈ ਦਾ ਹਕ ਕਰਨਾ ਬਾਕੀ ਆਪਣੇ ਪੰਜਾਬੀ ਵੀਰਾਂ ਦੀ ਮੁਹੱਬਤ ਵੇਖ ਕੇ ਯਕੀਨ ਕਰੋ ਸੀਨਾ ਜਿਹੜਾ ਫਖਰ ਨਾਲ ਚੋੜਾ ਹੋ ਜਾਂਦਾ ਹੈ ਸਿਰ ਫਖਰ ਨਾਲ بلند ਹੋ ਜਾਂਦਾ ਹੈ ਯਕੀਨ ਕਰੋ ਇੰਨੀ ਕੋ ਖੁਸ਼ੀ ਇੰਨਾ ਕੋ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਪੰਜਾਬੀ ਵੀਰ ਸਾਡੇ ਚੜ੍ਹਦੇ ਪੰਜਾਬ ਦੇ ਪੰਜਾਬੀ ਵੀਰ ਸਾਨੂੰ ਇੰਨਾ ਪਿਆਰ ਕਰਦੇ ਨੇ ਇੰਨੀ ਮੁਹੱਬਤ ਕਰਦੇ ਨੇ ਤੇ ਅਸੀਂ ਵੀ ਆਪਣੇ ਚੜ੍ਹਦੇ ਪੰਜਾਬ ਦੇ ਪੰਜਾਬੀ ਵੀਰਾਂ ਨਾਲ ਬਹੁਤ ਜ਼ਿਆਦਾ ਮੁਹੱਬਤ ਕਰਦੇ ਹਾਂ ਬਾਕੀ ACI ਦੀ ਵੀਡੀਓ ਵੀਡੀਓ ਤੁਹਾਨੂੰ ਕਿਦਾਂ ਦੀ ਲੱਗੀ ਕਮੈਂਟ ਬਾਕਸ ਵਿੱਚ ਆਪਣੀ ਰਾਏ ਦਾ ਜ਼ਹਾਰ ਜ਼ਰੂਰ ਕਰਿਆ ਜੇ ਆਪਣਾ ਤੇ ਆਪਣੇ ਖਾਨਦਾਨ ਦਾ ਖਿਆਲ ਰੱਖਿਆ ਜੇ ਤੇ ਜਿਹੜੇ ਸਾਡੇ ਪੰਜਾਬੀ ਵੀਰ ਲੈਣੇ ਪੰਜਾਬ ਤੋਂ ਹੋ ਕੇ ਗਏ ਨੇ ਉਹ ਉਹਨਾਂ ਅਗੇ ਰਿਕੁਐਸਟ ਹੈ ਕਿ ਉਹ لازਮੀ ਕਮੈਂਟ ਜਿਹੜਾ ਨਾ ਸਾਡੀ ਵੀਡੀਓ ਥੱਲੇ ਕਰਨ ਕਿ ਉਹਨਾਂ ਨੂੰ ਵੀਡੀਓ ਕਿਦਾਂ ਦੀ ਲੱਗੀ ਇਜਾਜ਼ਤ ਚਾਹਾਂਗੇ ਰੱਬ ਰੱਖਾ